ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮਿਊਜ਼ਿਕ ਮਾਸਟਰ ਤੇ। ਤੇ ਅੱਜ ਦੀ ਚਾਲ ਆਪਾਂ ਲੈ ਕੇ ਆਏ ਹਾਂ, ਬੜੀ ਪਿਆਰੀ ਚਾਲ। ਅਕਸਰ ਵਿਆਹਾਂ ਦੇ ਵਿੱਚ, ਸ਼ਾਦੀਆਂ ਦੇ ਵਿੱਚ, ਖੁਸ਼ੀ ਦੇ ਮੌਕੇ ਤੇ ਚਾਲ ਵੱਜਦੀ ਏ। ਤੇ ਸਾਨੂੰ ਕਿਸੇ ਦੋਸਤ ਦਾ ਕਮੈਂਟ ਵੀ ਆਇਆ ਸੀ, ਬਾਈ ਜੀ ਲਹਿਰੀਏ ਦੀ ਚਾਲ ਬਾਰੇ ਦੱਸੋ। ਤਾਂ ਲਹਿਰੀਏ ਦੀ ਚਾਲ ਅੱਜ ਬਿਲਕੁਲ ਸਿੰਪਲ ਚਾਲ, ਜਿਹਨੂੰ ਆਪਾਂ ਖੁੱਲ੍ਹਾ ਢੋਲ ਕਹਿ ਦਿੰਦੇ ਹਾਂ, ਮੈਦਾਨੀ ਢੋਲ ਕਿਵੇਂ ਵੱਜਣਾ। ਤੇ ਜਿਨ੍ਹਾਂ ਦੋਸਤਾਂ ਨੇ, ਵੀਰਾਂ ਨੇ ਲਹਿਰੀਏ ਦੀ ਚਾਲ ਦਾ ਧਿਆਨ ਰੱਖਣਾ, ਸਿੱਖਣਾ, ਤੇ ਲਹਿਰੀਏ ਦੀ ਚਾਲ ਅਕਸਰ ਜਿਵੇਂ ਵਿਆਹਾਂ ਦੇ ਵਿੱਚ ਭੈਣਾਂ ਬੀਬੀਆਂ ਆਪਣੀਆਂ ਨੱਚਦੀਆਂ, ਤੇ ਲਹਿਰੀਏ ਦੀ ਚਾਲ ਦੇ ਵਿੱਚ ਕਿਵੇਂ ਦੂਜਾ ਚਾਲ ਵੱਜਣੀ, ਤੇ ਆਜੋ ਢੋਲ ਦੀ ਬੀਟ ਤੇ। ਇਹ ਖੁੱਲ੍ਹਾ ਡੱਗਾ ਵੱਜਣਾ ਇੱਧਰ ਬਿਲਕੁਲ ਸਲੋ ਮੋਸ਼ਨ ਦੇ ਨਾਲ, ਤੇ ਜਿਹੜੀ ਆਪਣੀ ਛਟੀ ਏ ਇਸ ਤਰ੍ਹਾਂ ਵੱਜਣੀ ਹੈ ਬਿਲਕੁਲ ਸਲੋ ਮੋਸ਼ਨ ਦੇ ਨਾਲ, ਤੁਹਾਨੂੰ ਮੈਂ ਦੱਸ ਰਿਹਾ। ਤੇ ਡੱਗਾ ਜਿਹੜਾ ਆਪਣਾ ਖੁੱਲ੍ਹੇ ਡੱਗੇ ਦੇ ਵਿੱਚ ਇਸ ਤਰ੍ਹਾਂ ਵੱਜਣੀ ਚਾਲ। ਇਹਨੂੰ ਜਦੋਂ ਆਪਾਂ ਰਲਾ ਦਿਆਂਗੇ ਤੇ ਆਪਣੀ ਚਾਲ ਬਣੂਗੀ। ਫਿਰ ਡੱਗਾ ਵਿੱਚ ਮੋੜ ਕੇ ਲਾਵਾਂਗੇ ਆਪਾਂ। ਫਿਰ ਇਹਦੇ ਵਿੱਚ ਤੋੜਾ ਲਾਵਾਂਗੇ। ਤੋੜਾ ਕਿਵੇਂ ਲਾਣਾ? ਬਾਕੀ ਤੁਹਾਡੇ ਹੱਥਾਂ ਦੀ ਕਮਾਲ ਹੈ, ਹੱਥਾਂ ਦੀ ਤੁਹਾਡੀ ਕਲਾ ਹੈ। ਜਿੰਨੀਆਂ ਵਿੱਚ ਲੱਗੀਆਂ ਲਾਓਗੇ, ਜਿੰਨੇ ਵਿੱਚ ਤੋੜੇ ਲਾਓਗੇ, ਉਹ ਤੁਹਾਡੀ ਮਿਹਨਤ ਹੈ। ਇੱਥੋਂ ਸਟਾਰਟ ਕਰਨਾ ਚਾਲ ਨੂੰ ਪਹਿਲਾਂ ਸਭ ਤੋਂ ਸਿੱਖਣ ਵਾਸਤੇ। ਇਹਨੂੰ ਨੱਪ ਲੈਣਾ। ਜਦੋਂ ਆਹ ਲੱਗੀ ਵੱਜਦੀ, ਉਹ ਤੇ ਨੱਪ ਲੈਣਾ, ਫਿਰ ਖੁੱਲ੍ਹਾ ਡੱਗਾ ਲਾਣਾ ਸਿੱਧਾ ਹੀ, ਫਿਰ ਤੋੜਾ ਲਾ ਦੇਣਾ, ਫਿਰ ਆਹ ਡੱਗਾ ਲਾ ਦੇਣਾ। ਤੇ ਫਿਰ ਜਿਵੇਂ ਜਿਵੇਂ ਆਪਣੀ ਤਿਆਰੀ ਵੱਧਦੀ ਜਾਊਗੀ, ਫਿਰ ਮੁੜ ਕੇ ਡੱਗੇ ਲੱਗਣਗੇ, ਮੋੜ ਕੇ ਡੱਗੇ ਲੱਗਣਗੇ। ਮੋੜ ਕੇ ਕਿਵੇਂ ਲੱਗਣਗੇ?
ਤੇ ਛਟੀ ਆਪਣੀ ਉਸੇ ਤਰ੍ਹਾਂ ਲੱਗਣੀ। ਜਦੋਂ ਇਹ ਡੱਗਾ ਮੋੜ ਕੇ ਡੱਗਾ ਜਿਹੜਾ ਲਾਣਾ, ਛਟੀ ਉਸੇ ਤਰ੍ਹਾਂ ਹੀ। ਤੇ ਲਹਿਰੀਏ ਦਾ ਇਹ ਜਿਹੜਾ ਰੰਗ ਏ, ਫਿਰ ਹੋਰ ਵੀ ਵਧੀਆ ਬਣ ਜੂਗਾ। ਇਹਦੇ ਵਿੱਚ ਤੁਸੀਂ ਲਗੀ ਵੀ ਲਾ ਸਕਦੇ ਜੇ। ਲਗੀ ਜੇ ਲਾਣੀ ਤੁਸੀਂ, ਆਹ ਸੌਖੀ, ਬਿਲਕੁਲ ਸੌਖੀ ਲਗੀ ਏ, ਲਾ ਸਕਦੇ ਜੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਲਾਈਕ ਕਰਿਆ ਜੇ, ਵੀਡੀਓ ਨੂੰ ਸ਼ੇਅਰ ਕਰਿਆ ਜੇ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਜੇ। ਮਿਲਦੇ ਹਾਂ ਅਗਲੀ ਵਧੀਆ ਤੋਂ ਵਧੀਆ ਵੀਡੀਓ ਦੇ ਨਾਲ। ਮਿਹਰਬਾਨੀ, ਸ਼ੁਕਰੀਆ।